ਜਿੰਦ ਕੱਲੀ ਤੇ ਮਲਾਜੇਦਾਰ ਵਾਲੇ ਅੱਜ ਇਹ ਦੀ ਬੈੜ ਦਿਖਾਉਣੀ ਆ ਆਪਾਂ। ਬੈੜ ਇੱਕ ਦਿਖਾਉਂਦੇ ਆ ਤੁਹਾਨੂੰ ਸਿਲੈਕਟਡ, ਤੇ ਇਹਦਾ ਗਾਹਕ ਹੋਊਗਾ ਬਾਈ ਜੀ 1000 ਬੰਦਾ। ਬਾਈ ਜੀ ਮੈਂ ਲੈਣੀ ਸੀ, ਮੈਂ ਰਹਿ ਗਿਆ, ਪਰ ਨੰਬਰ ਸਕਰੀਨ ਤੇ ਚੱਲ ਰਿਹਾ 9877868299। ਪਹਿਲਾਂ ਨਾੜਾਂ ਰੇਲ ਦੀਆਂ ਲੀਹਾਂ ਆਪਾਂ ਬੋਲਦੇ ਰਹਿੰਦੇ, ਉਹ ਚੀਜ਼ਾਂ ਸਾਰੀਆਂ ਗੱਲਾਂ ਇਹ 'ਚ ਕੁਛ ਨਹੀਂ ਬੋਲਣ ਦੀ ਲੋੜ, ਚੀਜ਼ ਮੂੰਹੋਂ ਆਪ ਬੋਲ ਰਹੀ ਆ। ਚਾਹੇ ਇਹਦੀ ਵੀਡੀਓ ਆਪਾਂ ਬਿਨਾਂ ਬੋਲੇ ਤੋਂ ਪਾ ਦਈਏ, ਜਿਹੜੇ ਵੀਰ ਨੂੰ ਪਤਾ ਬਰੀਡ ਬਾਰੇ ਉਹਨੇ ਭੜਕ ਦੇਣੇ ਲੈ ਲੈਣੀ ਆ। ਇਨਫੋਰਮੇਸ਼ਨ ਆਪਾਂ ਵੀਰ ਤੋਂ ਲੈਣੇ, ਇੱਕ ਨਾਗ ਨਹੀਂ ਕਾਫੀ ਨਾਗ ਵੀਰ ਕੋਲੇ ਹਾਜ਼ਰ ਆ, ਤੇ ਬਾਕੀ ਡਿਟੇਲ ਆਪਾਂ ਵੀਰ ਤੋਂ ਲੈਣੇ ਆ। ਜਦੋਂ ਵੀ ਵੀਰ ਕੋਲ ਆਉਂਦੇ ਆ, ਸਿਲੈਕਟਡ ਜੇ ਪੀਸ ਹੁੰਦੇ ਆ, ਜਿੱਦਾਂ ਦੀ ਤੁਹਾਡੀ ਚੁਆਇਸ ਆ ਉਦਾਂ ਦੀ ਬੈੜ ਮਿਲੂਗੀ। ਲਗਭਗ 15-17 ਗਾਵਾਂ ਅੱਜ ਆਪਾਂ ਕੈਮਰੇ ਸਾਹਮਣੇ ਕਰਾਂਗੇ। ਆਓ ਅੱਗੇ ਵੀਰ ਨਾਲ ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਹਾਂਜੀ, ਨਾਮ ਐਡਰੈਸ ਦੱਸ ਦਿਓ ਜੀ ਆਪਣਾ
ਨਾ ਬਾਈ ਭਵਨਪ੍ਰੀਤ ਸਿੰਘ ਆ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ ਜੀ।
ਤੇ ਮੋਬਾਈਲ ਨੰਬਰ ਜੀ।
ਕੰਟੈਕਟ ਨੰਬਰ ਹੈ 9877868299, ਦੂਜਾ ਨੰਬਰ ਹੈ 99735 50846, ਵੱਡੇ ਭਰਾ ਨੰਬਰ ਹੈ ਜੀ।
ਅੱਛਾ, ਅੱਜ ਫਿਰ ਕਹਿੰਦੇ ਬਰੀਡ ਬਰੂਡ ਵਾਲਾ ਤਾਂ ਕੰਡੇ ਹੀ ਤੋੜ ਤੇ ਜਾਵਾਂ ਹਨਾ?
ਬਾਈ ਐ ਮੰਨ ਕੇ ਚੱਲ ਵੀ 5-6 ਦਿਨ ਲੱਗ ਗਏ ਆਪਾਂ ਨੂੰ ਜੋ ਇਕੱਠੀਆਂ ਕਰਨ ਨੂੰ ਬਹਿਣਾ।
ਅੱਛਾ
ਤੇ ਜੇ ਹੁਣ ਐ ਹੁੰਦਾ ਵੀ ਜੇ ਪਾਉਣ ਦਾ ਦੋ ਦੋ ਚਾਰ ਚਾਰ ਦੀ ਰੋਜ਼ ਪਾਉਂਦੇ ਆਗੇ, ਠੀਕ ਹੈ ਨਾ?
ਜੀ,
ਚਲ ਐ ਹੁੰਦਾ ਵੀ ਯਾਰ ਇਕੱਠੀ ਵੀਡੀਓ ਪਾ ਦੇ।
ਜਾਇਜ਼ ਗੱਲ ਆ।
ਹਾਂ
ਅੱਜ ਲਗਭਗ 15 ਤੋਂ ਪਲੱਸ ਹੀ ਨਾਗਾ ਹਨਾ
ਹਾਂ, 15 ਤੋਂ ਉੱਤੇ ਗਈਆਂ ਨੇ ਬਈ ਆਪਣੇ ਕੋਲ ਅੱਜ।
ਜੀ। ਪਹਿਲਾ ਨੰਬਰ ਆਪਾਂ ਜਿਹੜੀ ਤਾਜੀ ਸੂਈ ਬੱਚੀ ਦੇਖ ਰਹੇ ਹਾਂ, ਕਿਹੜਾ ਸੂਆ ਸੂਈ ਹੈ ਜੀ?
ਮੂੰਹੋਂ ਬਾਈ ਦੋ ਦੋ ਦੋਂਦੀ ਹੈਗੀ ਇਹ।
ਅੱਛਾ
ਮੰਨ ਕੇ ਚੱਲ ਵੀ ਹਾਈਟ ਦੇ ਦੇ ਵੀਰ ਕੋਈ ਵੀ।
ਅੱਛਾ, ਫੁੱਲ ਵੱਡੇ ਸਾਈਜ਼ ਦੇ ਵਿੱਚ ਆ ਗਏ
ਫੁੱਲ ਸਾਈਜ਼ ਆ ਬਾਈ, ਫੁੱਲ ਐ ਮੰਨ ਕੇ ਚੱਲ ਵੀ।
ਜੀ। ਤੇ ਜੇਰ ਜਰੋਕੇ ਆ
ਓਕੇ ਬਾਈ, ਜੇਰ ਅੰਦਰ ਪਈ ਹੈ, ਵੀਡੀਓ ਆਪਣੇ ਕੋਲੇ ਬਣੀ ਵੀ ਹੈਗੀ, ਠੀਕ ਹੈ ਨਾ ਗੱਲ?
ਸਾਰੇ ਨਗ ਬਾਹਰ ਕੱਢੇ ਵੇ ਆ।
ਤੇ ਬੱਸੀ ਹੈ ਵੀਰੇ ਮਗਰ।
ਬੱਚਾ ਇਹਨੇ ਕੀ ਦੇਤਾ?
ਵੀਰਾਂ ਨੇ ਆਪਾਂ ਨੂੰ ਦੱਸੇ ਲਈ ਤਾਂ ਆਪਾਂ ਗੱਭਣ ਸੀਗੀ, ਤੇ ਆਪਾਂ ਨੂੰ ਵੀਰੇ ਕਹਿੰਦੇ ਵੀ ਰੇਡੀਓ ਸੀਮਨ ਲੱਗਿਆ ਹੋਇਆ ਹੈਗਾ ਪਲੇਨ, ਐਵੇਂ ਆਪਾਂ ਤੈਨੂੰ ਸੈਕਸਡ ਕਹਿ ਦਈਏ ਹੁੰਦਾ ਤਾਂ ਬੱਸੀ ਦੀ ਸੈਕਸਡ ਵੀ ਕਹਿੰਦੇ, ਠੀਕ ਹੈ।
ਅੱਛਾ ਅੱਛਾ ਜੀ
ਇਹ ਰੇਡੀਓ ਬੋਲੇ ਦਾ ਲੱਗਿਆ ਹੋਇਆ ਸੀਮਨ, ਕਿਉਂ ਕਾਰਨ ਕੀ ਵੀਰੇ ਆਪਾਂ ਵੇਚਣੀ ਹੈਗੀ।
ਜੀ
ਅੱਗੇ ਐ ਹੁੰਦਾ ਵੀ ਵੀਰਾਂ ਕਈ ਵਾਰ ਵੀ ਵੀਰਾਂ ਨੂੰ ਆਪਾਂ ਨੂੰ ਦੱਸਣ ਦਾ ਇਹ ਫਾਇਦਾ ਹੈਗਾ, ਕਈ ਵਾਰ ਵੀਰਾਂ ਅੱਗੇ ਭਰਾ ਦੇ ਵੀ ਐਨ ਬਰੀਡਿੰਗ ਨਾ ਹੋਈ।
ਜੀ। ਤੇ ਇਹਦੀ ਆਪਾਂ ਗੱਲ ਕਰੀਏ ਵੀਰੇ, ਦੁੱਧ ਕਿੰਨਾ ਕੁ ਦੇ ਦੂਗੀ
ਹਾਂ, ਆਪਣਾ ਦੁੱਧ ਬਈ ਐ ਮੰਨ ਕੇ 7 ਕਿਲੋ ਬੋਲੀ ਚੂਈ ਵੀ ਆਪਣੀ ਸਵੇਰ ਦੀ 5 ਵਜੇ ਚੂਈ ਸੀਗੀ, ਹੁਣ 1 ਦਾ ਟਾਈਮ ਹੋ ਗਿਆ ਲਗਭਗ, ਤੇ 35 ਕਿਲੋ ਤੋਂ ਉੱਤੇ ਦੁੱਧ ਬੈਠ ਦੇਣਾ ਹੀ ਦੇਣਾ ਬਾਈ ਖਰਾ।
ਜੀ? ਵੱਜ ਗਏ। ਤੇ ਰੇਟ ਇਹਨਾਂ ਦੇ ਕਿਵੇਂ ਰਹਿਣਗੇ ਅੱਜ ਫਿਰ?
ਰੇਟ ਬਾਈ ਐ ਮੰਨ ਕੇ ਚੱਲ 1,95,000 ਦੀ ਵੱਸੀ ਦੇਣੀ ਹੈਗੀ ਇਹ।
ਅੱਛਾ, ਇਹ ਇੱਕ ਨੰਬਰ 1,95,000 ਦੀ।
ਹਾਂ,
ਸੋ ਵੀਰੋ ਬੱਚੀ ਦੇਖੋ, ਬਿਊਟੀ ਵਗੈਰਾ ਕਿਆ ਬਾਤਾਂ, ਤੇ ਦੰਦ ਵੀ ਆਪਾਂ ਇਹ ਦਿਖਾ ਦਿੰਦੇ ਹਨਾ
ਅਜੇ ਕੱਢਦੀ ਹੋਈ ਆ ਬਾਈ ਦੁੱਗ ਦੇ।
ਜੀ। ਜੀ ਜੀ ਜੀ, ਤੋਰੋ ਬਾਈ ਜੀ।
ਹਾਂ, ਕਹਿਣ ਦੀ ਗੱਲ ਨਹੀਂ,
ਸੋ 1,95,000 ਮਗਰ ਬੱਚੀ ਸੂਈ ਸਵਾਈ
ਕਹਿਣ ਦੀ ਗੱਲ ਨਹੀਂ ਬਈ, ਆਲਾ ਕਹਿ ਹੈਗਾ ਹਨਾ।
ਜੀ।
ਤੇ ਆਪਾਂ ਦੰਦ ਤੈਨੂੰ ਪੱਟ ਕੇ ਦਿਖਾਈ ਨਹੀਂ, ਆਲਾ ਕਹਿੰਦਾ ਦੋ ਦੰਦ ਜੋ ਪੱਟਦੇ ਚਾਰ ਛੇ ਨਿਕਲਦੀ ਹੈਗੀ।
ਸੋ 35 ਕਿਲੋ ਦੁੱਧ ਤੇ ਗੱਲਾਂ ਅੱਜ ਮੰਨ ਕੇ ਚੱਲ ਵੀ।
35 ਤੋਂ 33 ਦੁੱਧ ਦੇਣਾ ਬਾਈ, ਆਪਾਂ ਨਾਰਮਲੀ ਕਹਿੰਦੇ ਹੈਗੇ ਜਿੱਦਾਂ ਦੀ ਬਰੀਡ ਹੈ 40 ਕਿਲੋ ਦੁੱਧ ਕੋਈ ਬਾਣਾ ਨਹੀਂ, ਨਹੀਂ 35 ਇਹਨੇ ਖਰਾ ਦੁੱਧ ਪਾਉਣਾਗਾ।
ਅੱਛਾ, ਪਲੂਣ ਬੱਚੀ, ਦੋ ਦੰਦ ਜੀ, ਦੋਂਦੀ ਪਹਿਲੇ ਸੂਏ।
ਦੋਂਦੀ ਹੈ ਵੀਰੇ ਜਮਾ ਜਮਾ, ਚਾਹੇ ਹੱਥੀ ਚੋਲੇ ਚਾਹੇ ਚੋਲੇ ਮਸ਼ੀਨ ਤੇ, ਥਣ ਇਦਾਂ ਲੱਗਿਆ ਹੋਇਆ ਬੈਠ ਦੇ।
ਸੋ ਜਾਇਜ਼ ਗੱਲ ਆ, ਜਿੱਦਾਂ ਮਰਜ਼ੀ ਚਵਾਈ ਸੋ ਬੜੀ ਚੰਗੀ ਬੈੜ ਆ, ਸਾਫ ਸੁਥਰੀ, ਫਿਟਿੰਗ ਵਾਲਾ ਲੇਵਾ ਜਮਾ।
ਕਲਰ ਵੀ ਬਹੁਤ ਪਿਆਰਾ ਗਾ। ਆਪੇ ਬਈ ਸਪੈਕ ਬੁੱਲ ਦੀ ਹੈ ਆਪੇ।
ਅੱਛਾ, ਸਪੈਕ ਦੇ ਸੀਮਨ ਦੀ ਆ ਗਈ ਆਪ।
ਆਪ ਬਈ ਇਹ।
ਸੋ ਵੀਰੋ, ਰੇਟ ਆਪਾਂ ਇਕੱਲੇ ਇਕੱਲਾ ਵੀਡੀਓ ਵਿੱਚ ਹੀ ਕਰੀ ਚੱਲਾਂਗੇ, ਜਿਹੜੀ ਚੀਜ਼ ਵੀਰ ਦੇ ਪਸੰਦ ਹੋਊਗੀ ਤਾਂ ਤੁਸੀਂ ਕਾਲ ਕਰੀ ਚੱਲੋ ਨਾਲ ਦੀ ਨਾਲ। ਤੇ ਬਾਕੀ ਥਣ ਹੱਥੀ ਚੁਆਈ ਮਸ਼ੀਨੀ ਦੋਨੇ ਟਾਈਪ ਦਾ ਬੈੜ ਦੇ ਥਣ ਲੱਗਿਆ ਵਾ। ਸੋ ਜਿਹਨੂੰ ਕਹਿੰਦੇ ਚਾਰੇ ਪੱਲਿਆਂ ਦੀ ਪੂਰੀ ਆ, ਉਹ ਆਪਾਂ ਤੁਹਾਨੂੰ ਬੈੜ ਦਿਖਾਤੀ। ਆ ਜਾਓ ਬਾਈ ਜੀ ਅੱਗੇ 2 ਨੰਬਰ ਤੇ। ਅੱਜ ਤਾਂ ਇੱਕ ਇੱਕ ਨਿਕਲੀ ਤੇ ਇੱਕ ਹੋਰ ਆ ਗਈ ਹਨਾ।
ਇਹਦੇ ਬਈ ਐ ਮੰਨੇ 5 ਦਿਨ ਪੈਂਡਿੰਗ ਪੈਣੇ ਅਜੇ।
ਅੱਛਾ, 5 ਦਿਨ ਹਜੇ ਸੂਣ ਚ ਬਾਕੀ ਪਏ ਆ।
ਤੇ ਆਪ ਇਹ ਪਾਈਪਰ ਦੀ ਹੈ ਬਈ।
ਅੱਛਾ,
ਤੇ ਐ ਮੰਨ ਕੇ ਚੱਲ ਵੀ ਹਮਰ ਦਾ ਲੱਗਿਆ ਹੋਇਆ ਸੀ ਮਣਾ
ਖੋਲਿਓ ਬਾਹਰ ਨੂੰ।
ਹੈ, ਸੌਰੀ ਹੈਮਰ ਦਾ।
ਸੋ ਵੀਰੋ, ਹੈਮਰ ਦਾ ਲੱਗਿਆ ਵਾ ਅੱਗੇ ਇਹਦੇ ਸੀਮਨ ਹਨਾ, ਤੇ ਦੰਦੋ ਆ ਗਈ ਦੋ ਦੰਦ ਹਨਾ।
ਹਾਂਜੀ ਵੀਰੇ, ਦੋ ਦੰਦ ਬਈ।
ਸੋ ਦੋ ਦੰਦ ਮੂੰਹ।
ਮਾਂ ਇਹਦੀ ਬੇਰ ਕਦੇ ਬੁੱਲ ਦੀ, ਪੀਟਰ ਬੁੱਲ ਦੀ।
ਅੱਛਾ,
ਤੇ ਦੁੱਗਰੇ ਕੱਢਦੀ ਹੈ ਵੀਰੇ।
ਹਲੇ ਕੱਢ ਹੀ ਰਹੀ ਆ ਬਾਈ, ਹਲੇ ਕੱਢਦੀ ਯਾਰ।
ਸੋ ਵਾਹ ਜੀ ਵਾਹ, ਧੋਰੀ ਮਾੜੀ ਇਧਰੋਂ ਗੇੜਾ ਹੋਰ ਕਢਾਈ ਯਾਰ। ਸੋ ਵੀਰੋ, ਅੱਜ ਆਪਾਂ ਬਹਿੜਾ ਇਹੋ ਜਿਹਾ ਦਿਖਾ ਲੈਣਾ, ਜਿਹੜੇ ਵੀਰ ਕਹਿੰਦੇ ਯਾਰ ਬਹਿੜ ਅਸੀਂ ਰੱਖਣੀ ਨਹੀਂ, ਉਹਨਾਂ ਨੂੰ ਬਹਿੜਾ ਲੈਣ ਨੂੰ ਬਾਈ ਜੀ ਅੱਜ ਮਜਬੂਰ ਕਰ ਦਾਂਗੇ।
ਪਹਿਲਾਂ ਫੇਸ ਕੁਆਲਿਟੀ ਚੈੱਕ ਕਰਾ ਦੀ ਵੀਰੇ।
ਮਜਬੂਰ ਧੱਕੇ ਨਾਲ ਨਹੀਂ ਬਹਿੜਾ ਦੇਣ ਵਾਲੀ ਗੱਲ ਹੁੰਦੀ, ਉਹ ਕਰ ਦਾਂਗੇ। ਉਹ ਗੱਲ ਕੋਈ ਮੈਂ ਨਹੀਂ ਜਾਂ ਬਾਈ ਨਹੀਂ, ਇਹ ਗਾਵਾਂ ਕਹਿੰਦੇ ਵੀ ਮੱਲੋ ਮੱਲੀ ਸਾਨੂੰ ਲੈ ਜਾਓ, ਬਰੀਡ ਐਨੀ ਚੰਗੀ, ਕਹਿੰਦਾ ਬਾ ਕਿਸੇ ਪਾਸਿਓਂ ਕੋਈ ਬੰਦਾ ਕੰਪਰੋਮਾਈਜ਼ ਕਰ ਨਹੀਂ ਸਕਦਾ
ਕਰ ਲੈ ਪੈਰਾਂ ਤੋਂ ਬਈ, ਤਾਹਾਂ ਤੋਂ ਬਰੀਡ ਦੇ ਵਿੱਚ ਹਾਈਟ ਪੂਰੀ ਟੌਪ ਦੀ ਹੈਗੀ, ਜਿਹਨੂੰ ਆਪਾਂ ਕਹਿ ਦਿੰਦੇ ਹੈਗੇ।
ਜੀ। ਇਹਦਾ ਬਾਈ ਜੀ ਰੇਟ ਕੀ ਆ ਗਿਆ?
ਇਹਦਾ ਬਈ 1,75,000 ਦੀ ਵੱਛੀ ਦੇ ਦਾਂਗੇ।
ਅੱਛਾ, 1,75,000 ਰੁਪਏ ਦੀ ਇਹ ਵੱਛੀ ਤੁਹਾਨੂੰ ਮਿਲ ਜੂਗੀ। ਤੇ ਬਾਕੀ ਲੈਗ ਸਕੋਰ ਵਗੈਰਾ ਤੇ ਫਿਟਨੈਸ ਹਵਾਨੇ ਦੀ ਕੰਪੈਕਟ, ਸੀਮਨ ਡਿਟੇਲ ਸਾਰੀ ਵੀਰ ਨੇ ਸ਼ੇਅਰ ਕਰਤੀ। ਬਾਕੀ ਜੇ ਕੋਈ ਨਹੀਂ ਪਤਾ ਲੱਗਾ ਤਾਂ ਬਾਰੇ ਫੋਨ ਨਾਲ ਤੁਸੀਂ ਸੰਪਰਕ ਕਰਕੇ ਜਾਣਕਾਰੀ ਲੈ ਸਕਦੇ ਹੋ।
57 ਕਿਲੋ ਦੁੱਧ ਬਈ ਐ ਮੰਨ ਕੇ ਇਹਦੀ ਮਾਂ ਹੈਗੀ ਤੇ ਚੌਥੇ ਸੂਏ ਸੂਈ ਆ ਹੁਣ ਇਹਦੀ ਮਾਂ।
ਅੱਛਾ ਅੱਛਾ
57 ਕਿਲੋ ਹੁਣ ਤਿਆਰ ਆ ਦੁੱਧ ਬਈ ਇਹਦੀ ਮਾਂ ਥੱਲੇ।
ਅੱਛਾ, 57 ਕਿਲੋ ਦੀ ਮਾਂ ਥੱਲੇ ਤਿਆਰ ਆ ਹੁਣ ਬੰਦੇ ਇਹਨੂੰ।
ਹਾਂ,
ਸੋ ਰੇਟ ਆ ਗਿਆ ਇਹਦਾ 1,75,000 ਰੁਪਿਆ। ਸੋ ਕਹਿੰਦਾ ਬਾ ਕਿਸੇ ਪਾਸੇ ਕੋਈ ਮਾਈਨਸ ਪੁਆਇੰਟ ਤਾਂ ਬੈਠ ਦੇ।
ਜਿੱਦਾਂ ਦੀ ਬਈ ਇਹਦੀ ਬਰੀਡ ਆ, 35 ਕਿਲੋ ਦਾ ਕੋਈ ਵਾਲਾ ਨਹੀਂ ਇਹਨੂੰ ਬੈਠ ਨੂੰ ਦੁੱਧ।
ਅੱਛਾ, 35 ਕਿਲੋ। ਸੋ ਬਾਕੀ ਆ ਲੇਵਾ ਗੁਲਾਬੀ ਐ ਲਾਲੀਆਂ ਮਾਰਦਾ ਜੀ।
ਹਾਂ, ਬਾਕੀ ਵੀਰਾਂ ਦੀ ਸਮਝ ਹੈਗੀ ਹਨਾ ਵੀ ਮੈਂ ਕਿੰਨਾ ਚੋਲੂੰਗਾ, ਬਾਕੀ ਵੀਰ ਆਪਣੇ ਨਾਲ ਸਾਰੇ ਸਮਝਦਾਰ ਨੇ।
ਜੀ, ਜਾਇਜ਼ ਗੱਲ। ਅੱਗੇ ਆ ਗਈ 3 ਨੰਬਰ ਜੀ।
ਇਹ ਦੂਜਾ ਸੂਆ ਸੂੰਦੀ ਆ, ਮੂੰਹੋਂ ਛੇ ਦੰਦ ਆ ਬਈ ਇਹ। ਪਲੂਣ ਇਹਨੇ 32 ਕਿਲੋ ਦੁੱਧ ਪਾਏ ਹੋਏ ਨੇ।
ਅੱਛਾ ਅੱਛਾ, ਪਲੂਣ ਦਾ ਦੁੱਧ ਹੈ ਦਿੱਤਾ ਹੋਇਆ 32 ਕਿਲੋ।
ਹਾਂਜੀ,
ਤੇ ਅੱਜ ਹੁਣ ਕੈ ਦਿਨ ਕੱਢਦੀ ਹੈ ਇਹ?
ਇਹਦੇ 7 ਦਿਨ ਪੈਂਡਿੰਗ ਪੈਣੇ ਬਈ ਢਿੱਲੋਂ ਜੀ।
ਅੱਛਾ, 7 ਦਿਨ ਇਹਦੇ ਸੂਣ ਚ ਬਾਕੀ ਪਏ ਆ।
ਪਹਿਲਾਂ ਫੇਸ ਕੁਆਲਿਟੀ ਚੈੱਕ ਕਰਾ ਦੀ।
ਅੱਛਾ, ਐਤਕੀ ਕਿੰਨਾ ਦੁੱਧ ਮੰਨ ਕੇ ਚੱਲੀਏ ਆਪਾਂ ਇਹਦਾ?
ਦੁੱਧ ਬਈ ਐ ਮੰਨ ਕੇ ਯਾਰ 35 ਤੋਂ ਉੱਤੇ ਦੁੱਧ ਹੋਣਾ, 38 40 ਕਿਲੋ ਦੁੱਧ ਪਾਊ ਹੋਣਾ, 35 ਜਿਹੜਾ ਮਰਜ਼ੀ ਮੰਨ ਕੇ ਲੈ ਲਈ ਵੀਰ। ਦੁੱਧ 40 ਕਿਲੋ ਹੀ ਪਾਉਣਾਗਾ,
ਅੱਛਾ, ਕਹਿੰਦਾ ਵਾ ਜੀ। ਸੋ ਕਹਿੰਦਾ ਵਾ 35 ਕਿਲੋ ਦੁੱਧ ਮੰਨ ਕੇ ਇਹਨੂੰ ਬੰਦਾ ਪਰਚੇਸ ਕਰ ਲੇ,
ਦੁੱਧ ਛੋਟੀ ਮੰਨ ਕੇ ਨਾ ਆਵੇ ਵੀਰ ਕੋਈ।
ਪਰ ਇਹਦੀ ਬਰੀਡ ਬਿਊਟੀ ਤੇ ਇਹਦਾ ਲੇਵਾ ਆਪਾਂ ਨੂੰ ਦੱਸ ਰਿਹਾ ਕਿ 35 ਤੋਂ ਬਾਹਰ ਦੁੱਧ ਦੇ ਦਿਓ
ਹਾਂਜੀ ਭਾਈ, ਨੈਚੁਰਲੀ ਲੇਵਾ, ਕੋਈ ਭਾਲੇ ਸਾਲ ਨਹੀਂ ਪਾਉਣ ਸੂਰੀ ਇਹ ਕਰੀਏ ਨੇ ਵੀ ਜਮਾ ਨੈਚੁਰਲੀ ਲੇਵਾਗਾ।
ਜੀ। ਇਹਦਾ ਬਾਈ ਜੀ ਰੇਟ ਕੀ ਆ ਗਿਆ?
1,75,000 ਦੀ ਦੇਣੀ ਆ ਮੁੱਲ, ਚਾਹੇ 2 ਲੱਖ ਵਾਲੀ ਵੀਰ, 1,75,000 ਦੀ ਵੜੇ ਦੇਣੀ ਆ ਬਈ।
ਮੌਕੇ ਤੇ ਗੁੰਜਾਇਸ਼ ਹੋ ਜੂ ਮਾੜੀ ਮੋਟੀ।
ਹਾਂ, ਆਏ ਗਏ ਬੰਦੇ ਮਾਨ ਧਨ ਕਰ ਦਾਂਗੇ।
ਸੋ 1.75 ਚੋਂ ਮਾਨਤਾਨ ਮੌਕੇ ਤੇ ਹੋ ਜਾਊਗਾ। ਸੋ ਫੇਸ ਬਿਊਟੀ ਵਗੈਰਾ ਦੇਖੋ, ਸੋਹਣੀ ਸਾਫ ਸੁਥਰੀ। ਕਹਿੰਦਾ ਬਾ ਕਿਸੇ ਪਾਸਿਓਂ ਵੱਛੀ ਅੱਜ ਦਾ ਟਾਈਮ ਹੱਥ ਤਰਾ ਹੈ ਨਹੀਂ ਗੀ ਜਮਾ ਹਨਾ।
ਹਾਂਜੀ ਬਾਈ।
ਤੇ ਦੁੱਧ ਦੀ ਗੱਲ ਦਾ 35 ਮੰਨ ਕੇ ਹੀ ਬੰਦਾ ਪਰਚੇਸ ਕਰ ਲੇ ਭਾਵੇਂ ਹਨਾ
ਬਈ 35 35 ਕਿਲੋ ਮੰਨ ਜਿਹੜਾ ਮਰਜ਼ੀ ਬਣੇ। ਜ਼ਿਆਦਾਤਰ ਤਾਂ ਆਪਣੇ ਕੋਲ ਬਹਿਣਾ ਮੰਨ 30 ਤੋਂ ਪਲੱਸ ਵਾਲੀਆਂ ਨਹੀਂ ਆ, ਇੱਕ ਦੋ ਬਹਿੜਾ ਹੋਣਗੀਆਂ ਜਿਹੜੇ 30 ਤੋਂ ਨੀਚੇ ਹੋਣਗੀਆਂ, ਇਹ ਸਾਰੇ 30 ਤੋਂ ਉੱਪਰ ਵਾਲੀਆਂ ਨਹੀਂ ਆ।
ਜੀ। ਜੀ।
ਤੇ ਅੱਗੇ ਆ ਗਈ ਬਾਈ ਜੀ 4 ਨੰਬਰ, ਇਹਦੀ ਜਾਣਕਾਰੀ ਕੀ ਹੈਗੀ?
ਇਹ ਬਈ ਦੂਜਾ ਸੂਆ ਸੂੰਦੀ ਹੈਗੀ।
ਅੱਛਾ
ਇੱਕ ਇਹਦੇ ਮੰਨ ਕੇ ਚੱਲ ਵੀ ਐਂ ਦੇਖ, ਪਹਿਲਾਂ ਆਹ ਚੀਜ਼ ਦਿਖਾ ਦੇ ਕਿੰਨੀ ਚੌੜੀ ਆ। ਪਹਿਲੀ ਗੱਲ ਸਾਰੀ ਬੜਾ ਚੌੜੀ ਨੇ ਆਪਣੀ ਮਗਰੋਂ, ਕੋਈ ਐ ਨਹੀਂ ਹੋਣੀ ਵੀ ਜਿਵੇਂ ਘੁੱਟਵੀਆਂ ਹੋਣਗੀਆਂ, ਠੀਕ ਹੈ ਨਾ?
ਜੀ ਜੀ।
ਤਾਂ ਤੋਂ ਸਾਰੀਆਂ ਸਿੱਧੀਆਂ ਲੈ ਪੈਰਾਂ ਤੋਂ ਲੇਵੇ ਐ ਮੰਨ ਕੇ ਚੱਲੋ ਜਮਾ ਫਿਕਸ ਰਹਿਣਗੇ ਵੀਰੇ, ਕੰਪੈਕਟ ਰਹਿਣਗੇ।
ਅੱਛਾ, ਕੰਪੈਕਟ ਹਵਾਨੇ ਦੀ। ਤੇ ਦੁੱਧ ਕਿੰਨਾ ਮੰਨ ਕੇ ਚੱਲੀਏ?
ਦੁੱਧ ਮੈਟਰ ਨਹੀਂ ਆ, ਦੁੱਧ ਚਾਹੇ ਜਾਨਵਰ 2 ਲੀਟਰ ਘੱਟ ਦੇ ਦੇ, ਲੇਵਾ ਵੀ ਬੜਾ ਵੱਡਾ ਹੋਇਆ ਜੋ ਮਸਟੈਡ ਸੀ ਹੋ ਗਈ, ਠੀਕ ਹੈ ਨਾ, ਸੂਆ ਖਰਾਬ ਹੋ ਜਾਂਦਾ ਹੈਗਾ, ਠੀਕ ਹੈ।
ਜਾਇਜ਼ ਗੱਲ ਆ,
ਬਾਕੀ ਉਹ ਲੰਮਾ ਸੂਆ ਚੱਲਦੀ ਨਹੀਂ, ਇਹਦਾ ਤਾਂ ਵੀਰ ਕੋਈ ਵੀ 8 8 10 10 ਸੂਏ ਜਿਵੇਂ ਮਰਜ਼ੀ ਖਿੱਚ ਲਈ ਜਾਏ।
ਜੈਨੂਅਨ ਗੱਲ ਆ ਜਮਾਂ। ਅੱਛਾ, ਇਹਦੇ ਆਪਾਂ ਗੱਲ ਕਰਦੇ ਹਾਂ ਦੁੱਧ ਦੀ, ਕਿੰਨਾ ਕੁ ਪਾ ਦੂਗੀ?
ਦੁੱਧ ਬਾਈ ਮੰਨ ਕੇ 34 ਕਿਲੋ ਇਹਨੇ ਪਲੂਣੇ ਦੁੱਧ ਪਾਇਆ ਹੈਗਾ ਤੇ ਮਾਲਕਾਂ ਦੇ ਦੱਸਣ ਅਨੁਸਾਰ ਐਤਕੀ ਦੁੱਧ 40 ਕਿਲੋ ਦੀ ਉਮੀਦ ਹੈਗੀ ਵੀਰਾਂ ਦੀ, ਬਾਕੀ ਸਮਝੇ ਵੀ ਕੀ ਮੰਨ ਕੇ ਲੈਣਾ।
ਜੀ ਜੀ। ਇਹਦਾ ਗੱਲ ਕਰੀਏ ਰੇਟ ਕੀ ਰਹੂ ਇਹਦਾ?
ਰੇਟ ਇਹਦਾ ਬਾਈ ਜੱਸ ਤੇ ਨੋ 1,45,000 ਦੀ ਦੇਣੀ ਹੈਗੀ।
ਅੱਛਾ, 1,45,000 ਦੀ ਬੈੜ ਆਪਾਂ ਦੇਣੀ ਆ। ਤੇ ਕਹਿੰਦਾ ਵਾ ਮਾਈਨਸ ਪੁਆਇੰਟ ਹੱਥ ਹੱਥ ਤਰ੍ਹਾਂ ਦਾ ਕਿਸੇ ਪਾਸਿਓਂ ਹੈ ਨਹੀਂ ਗੀ ਜਮਾ।
ਹਰ ਤਰ੍ਹਾਂ ਦਾ ਹੀ ਨਹੀਂ ਵੀਰੇ, ਤਰ੍ਹਾਂ ਦੀ ਮਾਝੀ ਹੈ ਤਾਂ
ਸੋ 4 ਨੰਬਰ ਵਾਲੀ ਬੈੜ ਜਮਾ ਵਾਕਈ ਜੱਜ ਗੱਲ ਮੈਂ ਗੱਲ ਕਹਿਣ ਲੱਗਿਆ ਸੀ, ਕਹਿੰਦਾ ਮੂੰਹ ਦੇ ਗੱਲਾਂ ਪੁੱਛਦਾ ਜਮਾ ਤੂੰ।
ਤੋਰੀ ਭਲਵਾਨਾਂ ਨਾਲ ਦੀ ਆ ਗਾਂ ਦੀ।
ਜਿਵੇਂ ਅਖਾੜੇ ਦੇ ਵਿੱਚ ਪਹਿਲਵਾਨ ਨਹੀਂ ਤੁਰਦਾ ਹੁੰਦਾ ਹੈਗਾ ਹਨਾ, ਝੂਮ ਝੂਮ ਕੇ
ਐ ਤੁਰਦੀ ਹੈ ਜੀ।
ਜੀ।
ਉਵੇਂ ਤੁਰਦੀ ਹੈ ਵੈੜ ਵੀ।
ਸੋ ਜਿਵੇਂ ਹੁਣ ਮੂਹਰੇ ਗਰਮੀ ਦਾ ਮੌਸਮ ਆਉਣਾਗਾ ਹਨਾ, ਵੀ ਇਹ ਮੰਨ ਕੇ ਚੱਲ ਵੀ ਨਜ਼ਾਰੇਦਾਰ ਚੀਜ਼ ਆ ਹਨਾ ਜਮਾ।
ਨਾੜਾਂ ਨੂੜਾਂ ਦਿਖਾ ਬਈ ਗਾਂ ਦੀਆਂ।
ਯਾਰ ਯਾਰ ਬਾਈ ਜਿਹੜੇ ਵੀਰ ਨੇ ਸ਼ੌਂਕ ਨਾਲ ਰੱਖਣੀ ਹੈ ਨਾ ਇੱਕ ਵੈੜ ਵੀ ਆਪਾਂ ਹੱਥੀਂ ਚਵਾਈ ਚੋਣੀ ਹੈ ਬੁੜੀਆਂ ਨੇ, ਜਿਵੇਂ ਮਰਜ਼ੀ ਪੀੜੀ ਡਾ ਕੇ ਦੋਨੇ ਪਾਸੇ ਚੋਈ ਜਾਣ।
ਜੀ ਜੀ। ਸੋ ਵੀਰੋ ਆ ਜਿਹੜੇ ਵੀਰੇ ਕਹਿੰਦਾ ਯਾਰ ਮੱਝ ਰੱਖੀ ਸੀ, ਚੌਥੇ ਕੁ ਮਹੀਨੇ ਗੱਭਣ ਹੋ ਕੇ ਲੱਤਾਂ ਮਾਰਨ ਲੱਗ ਗਈ। ਸੋ ਜਦੋਂ ਆਹ ਚੀਜ਼ ਤੁਹਾਡੇ ਘਰੇ ਚਲੀ ਗਈ, ਮੱਝ ਤੁਸੀਂ ਰੱਖਣੀ ਭੁੱਲ ਜਾਓਗੇ। ਤੇ ਜਿਹੜੇ ਵੀਰ ਕਹਿੰਦੇ ਪਸ਼ੂ ਅਸੀਂ ਇੱਕ ਹੀ ਰੱਖਣਾ, ਸਾਨੂੰ ਦੁੱਧ 24 ਮਹੀਨੇ ਚੱਲੀ ਚੱਲੇ ਜਾਵਾਂ, ਸਿਰਫ 1.5 2 ਮਹੀਨੇ ਦਾ ਗੈਪ ਆਉਂਦੀ ਹੈ। ਇਹੋ ਜਿਹੀ ਬੈੜ ਤੁਹਾਡੇ ਘਰੇ ਜਾ ਕੇ ਡੀਪ ਫਰਿੱਜ ਹੀ ਬਣ ਜਾਣੀ ਹੈ। ਚਾਹੇ ਤੁਹਾਡੇ ਖੇਤ ਆਲੂ ਪੱਟ ਦੀ ਲੇਬਰ ਹੋਵੇ, ਚਾਹੇ ਝੋਨਾ ਲੱਗਦਾ ਹੋਵੇ, ਚਾਹੇ ਹੜੰਬਾ ਚੱਲਦਾ ਹੋਵੇ, ਤੁਹਾਡੇ ਘਰੇ ਦੁੱਧ ਲੱਸੀ ਨੇ ਮੁੱਕਣ ਦੇਣਾ। ਆਹ ਚੀਜ਼ ਨੇ ਜਮਾਂ ਫੈਟ ਦਾ ਗੁਣ ਵੀ ਜ਼ਿਆਦਾ ਮਿਲੂਗਾ ਤੇ ਪਲੱਸ ਇਹਦੇ ਵਿੱਚ ਦੁੱਧ ਵੀ ਜ਼ਿਆਦਾ ਮਿਲੂਗਾ। ਦੂਜੇ ਨੰਬਰ ਤੇ ਇਹਦਾ ਸ਼ਾਂਤ ਸੁਭਾਅ, ਥਣ ਗੁੱਲਾ, ਹੱਥੀ ਚਵਾਈ ਵਾਲਾ, 4 ਤੋਂ 5 ਮਿੰਟ ਦਾ ਚੋਣ ਮਿਲੂਗਾ। ਜਿਵੇਂ ਕਹਿੰਦਾ ਵੀ 5405 ਅੱਜ ਆ ਰਿਹਾ, 2 ਡਿਸਟ੍ਰੀਬਿਊਟਰ ਆ ਰਿਹਾ, ਤਵੀਆਂ ਪ੍ਰੈਸ਼ਰ ਨਾਲ ਚੱਕਦਾ ਵੀ ਸਾਰਾ ਸਿਸਟਮ ਇਹਦੇ ਵਿੱਚ ਆ।
ਹਾਂਜੀ ਬਾਈ,
ਤੇ ਅੱਗੇ ਆ ਗਈ ਜਰਸੀ ਯਾਰ।
ਜਰਸੀ ਬਾਈ ਦੂਜਾ ਸੂਆ ਸੂੰਦੀ ਹੈਗੀ ਤੇ ਆਪ ਵੀ ਇਹ ਬਹੁਤ ਚੰਗੇ ਸੀਮਨ ਦੀ ਹੈਗੀ।
ਜੀ। ਅੱਛਾ,
ਤੇ ਅੱਗੇ ਜਾਂ ਮੰਨ ਕੇ ਜਿਹੜਾ ਪਲੇਨ ਸੀਮਨ ਲੱਗਿਆ ਹੋਇਆ ਕਾਮਾਕਾਜੀ ਦਾ ਬਾਈ, ਐ ਇਹਨੂੰ ਸੈਕਸਡ ਕਹਿ ਦਈਏ ਕੀ ਫਾਇਦਾ, ਪਲੇਨ ਲੱਗਿਆ ਹੋਇਆ, ਮੈਂ ਮੰਨ ਕੇ ਚੱਲ ਵੀ ਊਂ ਦਾ ਸੈਕਸਡ ਦਾ 7000 ਵਾਂਗੂ ਡੋਜ਼ ਹੈ ਉਹਦੀ, 7000 ਦੀ, 7000 ਤੋਂ ਕੋਈ 100 200 ਘੱਟ ਵੀ ਹੋ ਸਕਦੀ, ਵੱਧ ਵੀ ਹੋ ਸਕਦੀ ਹੈ।
ਕਾਮਾ ਕਾਜੀ ਦਾ। ਅੱਛਾ, ਸਟਰਾ ਜਿਹੜਾ ਉਹ
ਛਟਰਾ ਆ ਗਿਆ ਵੀਰੇ ਵੀ ਊਂ ਪਲੇਨ ਇਹਦੇ ਲੱਗਿਆ ਹੋਇਆ ਹੈਗਾ ਉਹ
ਤੇ ਵਿੱਚ ਮੇਰੇ ਅਗਲੇ ਕਹਿੰਦਾ 5-7 ਹਜ਼ਾਰ ਦੀ ਬੱਚੀ ਦੇ ਦਿਓ ਸਾਨੂੰ
ਬਈ। 5-7000 ਦੀ ਬੱਸਿਆ ਕੌਣ ਦਿੰਦਾ ਹੁਣ, ਜਿੱਦਾਂ ਦਾ ਇਹ ਜਾਨਵਰ ਹੈਗਾ ਮੰਨ ਕੇ ਚੱਲ।
ਜੀ।
ਦੁੱਧ ਨੇ ਮਾਲਕਾਂ ਨੇ ਦੱਸਿਆ ਵੀ 28 ਤੋਂ 29 ਕਿਲੋ ਨੇ ਪਹਿਲਾਂ ਨੇ ਦੁੱਧ ਪਾਇਆਗਾ।
ਅੱਛਾ, ਕਹਿੰਦਾ ਪਲੇਨ ਨੇ ਵੀ ਜੇ ਬੱਚੀ ਦੇ ਦਿੱਤੀ ਤਾਂ ਕਿਆ ਬਾਤ, ਚਾਰ ਚਾਰ ਲਾ ਦੋ।
ਮੈਂ ਕਹਿੰਦਾ ਬਾਈ ਟੌਪ ਦੀ ਹੈਗੀ।
ਤੇ ਹੁਣ ਸੂਆ ਸੂਰੇ ਦੂਜਾ ਹਨਾ।
ਦੂਜਾ ਬਾਈ ਮੂੰਹ ਛੇ ਦੰਦਾ ਜੀ,
ਅੱਛਾ, 6 ਦੰਦ ਜਵਾਨੀ ਚਾਹ ਵਾਲੇ ਹਨਾ। ਤੇ ਬਾਕੀ ਯਾਰ ਨਾੜਾਂ ਨੂੜਾਂ।
ਜਵਾਨੀ ਹੈ ਬਾਈ।
ਤੇ ਆਪ ਕਿਹੜੇ ਸੀਮਨ ਦੀ ਆਏ?
ਇਹ ਬਾਈ ਮੇਰੇ ਕੋਲ ਡਾਟਾ ਹੈ ਪਿਆ ਇਹ, ਬਾਕੀ ਆਪਾਂ ਸਾਰਾ ਲਾ ਦਾਂਗੇ, ਕਿਉਂ ਕੱਲੀ ਕੱਲੀ ਐ ਬਾਈ ਯਾਦ ਨਹੀਂ ਰਹਿੰਦਾ ਹੈਗਾ, ਕਿਉਂ ਜਿਹੜੇ ਮੂੰਹ ਜਿਹੇ ਚੱਕ ਜਿਹੜੇ।
ਅੱਛਾ, ਸੋ ਆਹ ਦੇਖੋ ਯਾਰ ਫੇਸ ਬਿਊਟੀ ਤੇ ਬਾਕੀ ਸ਼ਾਂਤ ਸੁਭਾਅ ਕੇ ਚੰਗੇ ਵੀਰ ਦੀ ਫਾਰਮ ਦੀ ਸਾਂਭੀ ਵੀ ਆ ਹਨਾ।
ਹਾਂ ਬਾਈ ਪੂਰੇ ਟੌਪ ਦੀ ਹੈਗੀ।
ਅੱਛਾ, ਇਹਦਾ ਮੁੱਲ ਵਾੜੀ ਫਿਰ?
ਮੁੱਲ ਵਾੜੀ ਇਹਦਾ ਬਈ 1,65,000 ਦੀ ਵੜ ਦੇਣੀ ਹੈਗੀ,
ਅੱਛਾ, 1,65,000 ਦੀ ਬੈੜ ਆਪਾਂ ਦੇਣੀ ਆ।
ਦੇਣੀ ਆ ਬਈ। ਹਾਂ
ਅੱਛਾ, ਕਹਿੰਦਾ ਬਾ ਜਿਹੜਾ ਵੀ ਸ਼ੌਂਕ ਰੱਖਦਾ ਕਿ ਆਪਾਂ ਬਰੀਡ ਨਾਲ ਸ਼ੌਂਕ ਨਾਲ ਇੱਕ ਬੈੜ ਰੱਖਣੀ ਆ, ਤਾਂ ਉਹਦਾ ਮੰਨ ਕੇ ਚੱਲ ਵੀ ਅੱਜ ਆਪਸ਼ਨ ਹੀ ਲਾਦੀ ਆਪਾਂ, ਹਨਾ ਜਮਾ।
ਬਾਈ, ਆਪਾਂ ਸ਼ੌਂਕ ਵੀ ਪੂਰਾ ਜਾਊਗਾ, ਦੁੱਧ ਵੀ। ਜੇ ਕਦੇ ਬੱਸੀ ਦੇਤੀ ਕਰਮ ਵਾਲੀ ਨੇ, ਫੇਰ ਤਾਂ ਬੰਦਾ ਐ ਮੰਨ ਕੇ ਚੱਲੇ ਵੀ ਉਹਦੇ ਲਈ ਵੀ ਉਹੀ ਹੈਗਾ ਵੀ ਫਾਰਮ ਖੜਾ ਕਰ ਦੂਗਾ।
ਸੋ ਵਿੱਚ ਵੀਰ ਕਹਿੰਦੇ ਢਿੱਲੋਂ ਯਾਰ ਇਹੋ ਜਿਹੀ ਬੈੜ ਸਾਨੂੰ ਦਿਖਾ ਯਾਰ ਬਈ, ਜਦੋਂ ਇਹੋ ਜਿਹੀ ਬਾਈ ਵੀਡੀਓ ਪੈਂਦੀ ਆ ਵਿਕ ਜਾਂਦੀ ਆ ਨਾਲ ਦੀ ਨਾਲ ਇਹ ਜਮਾ।
ਵੀ ਕਹਿੰਦੇ ਬਾਈ ਬਾਹਲੇ ਫੋਨ ਆਏ ਨੇਗੇ, ਕਹਿੰਦਾ ਬਾਈ
ਇਹਨੇ ਖੜਨਾ ਨਹੀਂ, ਇਹਨੇ ਇਹ ਤਾਂ ਵੋਟ ਵਾਲੀ ਕਾਰ ਵਾਂਗੂ ਜਾਣਾ ਇਹਨੇ ਤਾਂ।
ਫੇਸਬੁੱਕ ਕੁਆਲਿਟੀ ਬਹੁਤ ਪਿਆਰੀ ਹੈਗੀ, ਨਾਲੇ ਕੋਈ ਐ ਛੋਟੀ ਨਹੀਂ ਹੈਗੀ ਗੀ, ਹੁਣ ਤੇ ਹੇਲੇ ਦੇ ਕਿੰਨੀ ਹੈਗੀ, ਨਾਲੇ ਐ ਮਨੇ ਬਰੀਕੀਆਂ ਕਿੰਨੀਆਂ ਝਲਕਦੀਆਂ ਦੇਖ ਆਹ ਚੀਜ਼ਾਂ ਦੀਆਂ ਬਾਈ।
ਮੈਂ ਨਾ ਜਿੱਥੇ ਜੀ। ਕਿੰਨਾ ਦੁੱਧ ਮੰਨ ਕੇ ਚੱਲੀਏ ਆਪਾਂ ਇਹਦਾ?
ਦੁੱਧ ਐਕਟੀ ਬਾਈ 35 ਕਿਲੋ ਲੈਣਾ ਬੈਠਨੇ ਨੇ, ਆਰਾਮ ਨਾਲ ਹੀ ਦੂ ਬੈਠ ਖਰਾ।
35 ਕਿਲੋ ਦੁੱਧ, ਰੇਟ 1 ਲੱਖ ਮਾਨਤਾਨ ਹੋ ਜਾਊਗਾ ਜੀ।
65,000 ਦੀ ਦੇਣੀ ਹੈ ਬਾਈ, ਆਏ ਬੰਦੇ ਦਾ ਮਨ ਤਨ ਕਰ ਦਾਂਗੇ।
ਤੇ ਅੱਗੇ ਆ ਗਈ ਬਾਈ 6 ਨੰਬਰ
ਇਹ ਦੂਜਾ ਸੂਆ ਸੂੰਦੀ ਆ ਬਾਈ, ਇਹ 15 ਦਿਨ ਬਾਕੀ ਪੈਣਗੇ।
ਜੀ। ਅੱਛਾ, 15 ਦਿਨ ਬਾਕੀ ਪਏ ਆ, ਦੂਜਾ ਸੂਆ ਸੂੰਦੀ ਆ।
30 31 ਕਿਲੋ ਦਿੱਤਾ ਵੇ, 30 ਤੋਂ ਪਲੱਸ ਚੱਲੀ ਵੀ ਆ ਪਹਿਲਣੀ ਇਹ 35 ਕਿਲੋ ਤਾਂ ਖਰਾ ਬੈਠ ਪਾਉਣਾਗਾ
ਅੱਛਾ, ਕਹਿੰਦਾ ਬਾ 30 ਤੋਂ ਪਲੱਸ ਦੁੱਧ ਪਾਊਗੀ, ਦਿਨ 5-7 ਲੈਂਦੀ ਆ ਹਜੇ, ਹਨਾ।
ਲਊ ਬਾਈ। 35 ਤੋਂ ਦੁੱਧ ਤੇ ਆਰਾਮ ਨਹੀਂ ਪਾਉਣਾ ਇਹਨੇ ਬੈਠ, 30 ਤੋਂ ਪਲੱਸ ਪਹਿਲਾਂ ਨਹੀਂ ਚੱਲੀ ਵੀ ਆ ਇਹ।
ਇਹਦੀ ਆਪਾਂ ਗੱਲ ਕਰੀਏ ਵੀ ਰੇਟ ਕਿੱਥੇ ਜਾਜੂ ਇਹਦਾ
ਰੇਟ 1,35,000 ਦੀ ਐਸ ਨੂੰ ਦੇ ਦਾਂਗੇ ਬਈ।
ਜੀ। ਤੇ ਅੱਗੇ ਆ ਗਈ ਜਰਸੀ
ਇਹ ਬਈ ਦੂਜਾ ਸੂਆ ਸੂੰਦੀ ਹੈਗੀ, ਬਹੁਤ ਵਧੀਆ ਫਾਰਮ ਤੇ ਲਈ ਆ, 25 26 ਜਾਨਵਰ ਰੱਖੇ ਹੋਏ ਸੀ ਵੀਰ ਕੋਲੇ।
ਜੀ। ਅੱਛਾ
ਤੇ ਐ ਮੰਨ ਕੇ ਚੱਲ ਵੀ ਪਹਿਲਾਂ ਨੇ 22 ਤੋਂ 23 ਕਿਲੋ ਦੁੱਧ ਦਿੱਤਾ ਵੀ ਇਹਨੇ, ਐਦੀ 25 ਤੋਂ ਉੱਤੇ ਦੁੱਧ ਦੂ, 30 ਤੋਂ ਥੱਲੇ ਦੂ ਬਈ ਆਰਾਮ ਨਾਲ।
ਜੀ।
25 ਤੋਂ ਉੱਤੇ, 25 ਤੋਂ ਉੱਤੇ ਦੇਣਾ ਬਾਈ ਯਾਰ, ਬਹੁਤ ਚੌੜੀ ਚਾਪਟੀ ਹੈਗੀ ਬੈੜ।
ਅੱਛਾ, ਕਹਿੰਦਾ 25 ਮੰਨ ਲਏ ਬੰਦਾ। ਇਹਦਾ ਰੇਟ ਬਾਜ਼ਾਰ ਕਿੱਥੇ ਜਾ ਗਿਆ?
ਰੇਟ ਇਹਦਾ ਬਾਈ 1,10,000 ਦੀ ਬੈੜ ਦੇ ਦਾਂਗੇ ਆਪਾਂ ਇਹ।
ਅੱਛਾ, 1,10,000 ਦੀ ਬੈੜ ਆਪਾਂ ਦੇ ਦਾਂਗੇ।
ਹਾਂਜੀ, ਪਹਿਲਾਂ ਫੇਸਬੁੱਕ ਕੁਆਲਿਟੀ ਦਿਖਾ ਦੇ ਬਾਈ, ਦੰਦਾਂ ਜੀ ਆ ਬਾਈ ਹਜੀ ਬੈੜ ਇਹ।
ਫੇਸ ਬਿਊਟੀ ਵਗੈਰਾ ਪੂਰੀ ਚੰਗੀ ਆ, ਹਨਾ ਜੀ। ਸੋ ਕਹਿੰਦਾ ਬਸ ਕੋਈ ਮਿਹਨਤ ਪੈਣ ਤੇ ਇਹਦੇ ਵਿੱਚ ਹੈ ਹੀ ਨਹੀਂ, ਹਨਾ
ਹਾਂ, 40 138 ਇਹਦੇ ਲੱਗਿਆ ਹੋਇਆ ਬਾਈ ਇਹਦੇ।
ਜੀ। ਸੋ ਵੀਰੋ ਤੋਰਾ ਵਗੈਰਾ ਚੈੱਕ ਕਰੋ ਬੈੜ ਦਾ, ਚੰਗਾ ਸੋਹਣਾ ਸਾਫ ਸੁਥਰਾ, ਤੇ ਕਿਸੇ ਪਾਸੋਂ ਮਿਹਨਤ ਪੁਆਇੰਟ ਦਾ ਬੱਚੀ ਦੇ ਵਿੱਚ ਹੈ ਨਹੀਂ ਗਾ ਜਮਾ। ਤੇ ਬਾਈ ਜੀ ਅੱਗੇ ਕਾਲੀ ਬੈੜ ਆ ਗਈ ਜਿਹੜੀ, ਇਹਦੀ ਜਾਣਕਾਰੀ ਕੀ ਹੈਗੀ
ਦੂਜਾ ਸੂਆ ਹੁੰਦੀ ਆ ਬਾਈ, 33 34 ਕਿਲੋ ਇਹਨੇ ਪਹਿਲਾਂ ਨੇ ਦੁੱਧ ਪਾਇਆਗਾ, ਇਹ ਤੇ ਮੈਂ 38 ਤੋਂ 40 ਕਿਲੋ ਦੁੱਧ ਪਾਉਣਾ ਬੈੜ ਨੇ।
ਜੀ? ਜੀ। ਅੱਛਾ, ਕਹਿੰਦਾ ਆਪਾਂ 38 40 ਕਿਲੋ ਦੁੱਧ ਪਾਉਣ ਵਾਲੀ ਬੈੜ ਹੈਗੀ ਆ
ਹੈਗੀ ਆ ਬਾਈ 35 ਤੋਂ ਉੱਤੇ ਵਾਲੀ ਤਾਂ ਹੈਗੀ ਆ ਆਰਾਮ ਨਾਲ ਹੀ, ਬਰੀਕੀਆਂ ਬਰੂਕੀਆਂ ਬੈੜ ਦੇ ਵਿੱਚ ਬਹੁਤ ਨੇਗੀਆਂ।
ਜੀ।
ਤੇ ਐ ਮੰਨ ਕੇ ਚੱਲ ਵੀ ਹੈ 15 ਨੇ ਬਾਕੀ ਪੈਣੇ ਬੈੜ ਦੇ,
ਅੱਛਾ, 15 ਦਿਨ ਅੱਜ ਇਹਦੇ ਸੂਣ ਚ ਬਾਕੀ ਪਏ ਆ।
ਬਾਕੀ ਪੈਣੇ ਬਾਈ। ਇਹ
ਗੱਲ ਕਰੇ ਰੇਟ ਕਿੱਥੇ ਜਾਜੂ ਇਹਦਾ?
ਰੇਟ ਬਾਈ 1,35,000 ਦੀ ਰੇਟ ਦੇ ਦਾਂਗੇ ਆਪਾਂ ਇਹ।
ਆ ਜਾਓ ਅੱਗੇ, ਨਾਲ ਦੂਜੀ ਖੜੀ ਹੈ ਜਿਹੜੀ
ਦੂਜੀ ਨੇ ਮੰਨ ਕੇ ਚੱਲ ਬਈ ਇਹਨੇ ਪਹਿਲਾਂ ਦੁੱਧ ਪਾਇਆ 25 26 ਕਿਲੋ, ਐ 28 ਤੋਂ 30 ਕਿਲੋ ਆਰਾਮ ਨਾਲ ਦੁੱਧ ਪਾ ਦੇਣਾ ਬੈੜ ਨੇ।
ਜੀ। ਜੀ, ਤੇ ਕਿਹ ਕੁ ਦਿਨ ਕੱਢਦੀ ਆ ਇਹ ਸੂਣ ਦੇ ਇਹ ਜੀ?
ਇਹਦੇ 10 ਤੋਂ 12 ਨੇ ਬਾਕੀ ਪੈਣੇ ਵੀਰੇ ਜੀ।
ਅੱਛਾ, 10 ਤੋਂ 12 ਦਿਨ ਸੂਣ ਚ ਪੈਂਡਿੰਗ ਪਏ ਆ। ਤੇ ਗੱਲ ਕਰੇ ਰੇਟ ਇਹਦਾ ਕੀ ਰਹਿਣਾਗਾ?
1,20,000 ਦੀ ਦੇਣੀ ਆ ਬਾਈ, ਮੁੱਲ ਵਾੜੀ ਇਹਦੇ ਵਿੱਚ ਕੋਈ ਨਹੀਂ ਬਾਹਲਾ ਵੱਡਾ ਵੀ ਐਂ ਫਰਕ ਨਹੀਂ ਹੋਣਾ, ਆਏ ਬੰਦੇ ਮਾਨ ਤਾਨ ਕਰਦੇ।
ਅੱਛਾ, ਇੱਕ ਵੀ ਆਏ ਬੰਦਿਆਂ ਮਾਨਤਾਨ ਆਪਾਂ ਕਰ ਦਾਂਗੇ ਜੀ। ਤੇ ਅੱਗੇ ਜਿਹੜੀ ਨਾਲ ਆ ਗਈ ਵੀਰੇ ਇਹਦੇ
ਇਹ ਦੂਜਾ ਸੂਆ ਸੂੰਦੀ ਆ ਬਾਈ ਅਜੇ, ਦੁੱਧ 35 ਕਿਲੋ ਖਾਲੀ ਦੁੱਧ ਪਾਉਣਾ ਬੈਠ ਇਹ 15 ਨੇ ਇਹਦੇ ਬਾਕੀ ਪੈਣੇ ਬੈਠ ਦੇ।
ਜੀ। ਅੱਛਾ, 15 ਦਿਨ ਅਜੇ ਸੂਣ ਚ ਪੈਂਡਿੰਗ ਪਿਆ।
ਹਾਂ, ਵੱਡੀ ਬੁੱਢੀ ਬਹੁਤ ਆ, ਬਰੀਡ ਬਰੂਡ ਬਹੁਤ ਆ ਬੈਠ ਦੇ ਵਿੱਚ।
ਅੱਛਾ, ਥੋੜੀ ਕੱਚੀ ਆ ਗਈ ਹੈ ਹਨਾ।
ਹਾਂ, ਕੱਚੀ ਹੈ ਵੀਰੇ।
ਅੱਛਾ, ਇਹਦਾ ਕੱਚੀ ਦਾ ਰੇਟ ਕੀ ਹੈ ਅੱਜ
ਇਹਦੇ 1,35,000 ਰੁਪਏ ਅੱਜ ਦਾ ਰੇਟ ਵੀਰੇ ਦਾ।
ਜੀ?
ਅੱਛਾ, ਇਹਨਾਂ ਦੀ ਕੀ ਜਾਣਕਾਰੀ ਹੈਗੀ ਜੀ?
ਇਹ ਵੀ ਐ ਮੰਨ ਕੇ ਚੱਲ ਬਈ 30 31 ਕਿਲੋ ਇਹਨੇ ਪਾਇਆ ਦੁੱਧ ਮਾਲਕਾਂ ਨੂੰ ਦੱਸਣ ਅਨੁਸਾਰ।
ਜੀ।
ਨਾੜਾ ਨੂੜਾ ਦਿਖਾ ਦੇ ਵੀ ਕਿੱਦਾਂ ਲੱਗੀ ਮੈਨੂੰ ਬੈਠ ਨੂੰ।
ਠੀਕ ਹੈ।
ਤੇ ਦੁੱਧ ਇੱਕ ਹੀ ਇਹਨੇ 35 ਕਿਲੋ ਪਾਉਣਾਗਾ, ਵੱਡੀ ਬੁੱਢੀ ਬਹੁਤ ਆ ਬੈੜੇ ਵੀ।
ਜੀ।
ਤੇ 1 ਲੱਖ ਤੇ ਮੰਨ ਕੇ 28,000 ਦੀ ਇਹ ਬੈਠ ਦੇ ਦਾਂਗੇ।
ਅੱਛਾ, 1,28,000 ਦੇ ਪਏ ਦੇ ਦਾਂਗੇ। ਅੱਗੇ ਇਹਦੇ ਨਾਲ ਵਾਲੀ ਹੈਗੀ ਜੀ?
ਇਹਦੇ 25 ਦਿਨ ਬਾਕੀ ਪੈਣੇ ਬਾਈ ਇਹਦੇ।
ਜੀ।
ਤੇ ਪਹਿਲਾਂ ਨੇ 26 27 ਕਿਲੋ ਦੁੱਧ ਪਾਇਆ, 30 ਕਿਲੋ ਖਰਾ ਦੁੱਧ ਦੇ ਦੂਗੀ।
ਜੀ।
ਤੇ ਇਹਦੇ 25 ਦਿਨ ਬਾਕੀ ਪੈਣੇ ਹਜੇ।
ਜੀ।
ਲੇਵਾ ਦੇ ਇੱਕ ਤਾਂ ਐਂ ਲੱਗਦਾ ਵੀ 10 ਕੁ ਦਿਨ ਮਸਾਂ ਲੂਗੀ।
ਜੀ।
ਇਹਦੇ 25 ਦਿਨ ਬਾਕੀ ਪੈਣੇ, 1 ਲੱਖ ਤੇ 10,000 ਦੀ ਬੈੜ ਦੇ ਦਾਂਗੇ ਜੀ।
ਅੱਛਾ, 1,10,000 ਦੀ, 25 ਦਿਨ ਹਜੇ ਸੂਣ ਦੇ ਵਿੱਚ ਬਾਕੀ ਪਏ ਆ।
ਬਰੀਡ ਬਰੂਡ ਬਹੁਤ ਹੈ ਜੀ ਵੀ, ਵੱਡੀ ਬੁੱਢੀ ਫੁੱਲ ਆ ਬੈੜੇ ਵੀ।
ਸੋ ਬਰੀਡ ਜਾਤ ਪਾਤ ਵਗੈਰਾ ਚੰਗੀ ਹੈ, ਕਹਿੰਦਾ ਪਰ ਲਾਹੇ ਪੈ ਗਈ, ਵਧੀਆ ਬਣਦੀ ਤੁਰੀ ਹੁੰਦੀ ਲੇਵਾ ਹਨਾ
ਮੈਂ ਕਹਣਾ ਬਈ ਪੂਰਾ ਵਧੀਆ ਸੋਹਣਾ ਲੇਵਾ ਬਣਾਉਣਾ ਇਹਨੇ।
ਜੀ। ਕੰਪੈਕਟ ਹਵਾਨਾ ਜਮਾ ਫਿਟਨੈਸ ਵਾਲਾ ਹਨਾ
ਮੈਂ ਕਹਣਾ ਪੂਰਾ ਬਈ।
ਤੇ ਅੱਗੇ ਜਿਹੜੇ ਆਪਾਂ ਲਾਸਟ ਤੇ ਬੱਚੀ ਦੇਖ ਰਹੇ ਹਾਂ ਜੀ।
ਇਹਦੇ 15 ਦਿਨ ਬਾਕੀ ਪੈਣੇ ਬਈ।
ਅੱਛਾ, 15 ਦਿਨ ਹਜੇ ਇਹਦੇ ਸੂਣ 'ਚ ਬਾਕੀ ਪਏ ਆ।
34 35 ਕਿਲੋ ਇਹਨੇ ਦੱਸਿਆ ਮਾਲਕਾਂ ਨੇ ਵੀ ਦੁੱਧ ਪਹਿਲਾਂ ਨੇ ਪਾਇਆ ਗਿਆ। ਇੱਕ ਦੁੱਧ ਐ ਮੰਨ ਕੇ ਚੱਲ 35 ਕਿਲੋ ਮੰਨ ਕੇ ਜਿਹੜਾ ਮਰਜ਼ੀ ਪਰਚੇਜ ਕਰ ਲਈ। ਬਾਕੀ ਵੀਰਾਂ ਦੀ ਸਮਝ ਆ ਬਾਈ, ਠੀਕ ਹੈ ਨਾ ਗੱਲ? ਦੁੱਧ ਉਹ ਦੱਸਿਆ ਜਾਂਦਾ ਜਿਹੜਾ ਮਾਲਕ ਨੇ ਆਪਾਂ ਨੂੰ ਮੂਹਰੋਂ ਦੱਸਿਆ ਹੈਗਾ, ਠੀਕ ਹੈ ਨਾ ਗੱਲ?
ਜੀ। ਜੀ। ਅੱਛਾ, ਕਹਿੰਦਾ
ਬਾਕੀ ਬਾਈ ਬਰੀਡ ਵਾਲੀ ਨੇ, ਇਹਨਾਂ ਕੋਈ ਪਤਾ ਨਹੀਂ ਹੈ ਜੇ ਆਪਾਂ 35 ਕਹਿੰਦਾ, ਕਈ ਵਾਰ 40 40 ਕਿਲੋ ਦੇ ਵੀ ਚੱਲੀ ਵੀ ਨਹੀਂ ਹੈ, ਪਰ ਆਪਣੇ ਵੀਡੀਓ ਬਣਾਉਣ ਦਾ ਟਾਈਮ ਨਹੀਂ ਲੱਗਿਆ ਜੀ।
ਕੀ ਅੱਧੀ ਦੀ ਵੀ ਰਹਿ ਜਾਂਦੀ ਹੈ ਹਨਾ। ਬਾਕੀ ਇਹ ਸਾਹ ਵਾਲੀ ਚੀਜ਼ ਆ ਵੀ ਕਹਿੰਦਾ ਭਾਈ ਜਿਹਨੇ ਖਰੀਦਣੇ ਕੋਲੇ ਆ ਕੇ ਨਿਰਖੋ ਪਰਖੋ, ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ ਹਨਾ ਜੀ।
ਹਾਂਜੀ।
ਸੋ ਵੀਰੋ, ਵਪਾਰ ਦਾ ਕੰਮ ਆ ਵੀਰ ਦਾ, ਕਾਫੀ ਕੰਮ ਆਪਾਂ ਦਿਖਾ ਦਿਆਂ। ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ, 98778 68299, 79735 50 ਸਾਡੀ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇ ਲਈ।